ਸ੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਕਈ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਬੜੇ ਖਰਾਬ ਬੰਦੇ ਕਰਦੇ ਨੇ ਜਿਹੜਾ ਵਾਲਾ। ਭਾਈ ਆ ਜਾਏ ਇੱਥੇ ਰਾਸ਼ਨ ਪਾਣੀ ਕੋਈ ਆਵੇ ਆਲੇ, ਝਾੜੂ ਵਾਲੇ ਲੈ ਜਾਂਦੇ। ਥੋੜੇ ਕਿਦਾਂ ਸਰਕਾਰ ਹੈਗੀ ਸਾਨੂੰ ਵਧੀਆ ਹੈਗੀ ਆ ਤੇ ਉਹਦਾ ਵੀ ਵਧੀਆ ਰਹਿੰਦੇ। ਹੁਣ ਤਾਂ ਕੋਈ ਨਹੀਂ ਪੁੱਛਦਾ। ਆਸੀਂ ਥੋੜੇ ਪੈਂਡਲ ਸਾਰਿਆਂ ਦੇ ਨਾਲ ਨੇ ਥੋੜੇ। ਨਹੀਂ ਹੁਣ ਆਪਾਂ ਤੁਹਾਨੂੰ ਕੀ ਭੇਜ ਸਕਦੇ ਹਾਂ? ਕਿ ਉਹ ਰੂਮ ਕਮਰੇ ਦੀ ਸੇਵਾ ਕੀਤੀ ਜਾਵੇ ਪਿਛਲੇ ਕਰ ਮੈਨੂੰ ਕਮਰੇ ਕੋਈ ਨਹੀਂ ਦਰਖਾਸਤ ਦਿੱਤੀਆਂ ਝਾੜੂ ਵਾਲਿਆਂ ਨਾਲ ਅੱਛਾ ਭਾਈ ਇਹ ਕਮਰਾ ਆਇਆ ਸੀ ਕਮਰਾ ਤੇ ਰਖਾ ਦਿੱਤਾ ਕਿਹੜਾ ਮਾਜਵਾ ਬਣਦਾ ਉਹ ਦਿੱਤਾ ਜੀ ਬੈਟਰ ਜੀ ਮੌਜੂਦ ਤੋਂ ਦੁਆ ਦਾਂਗੇ ਹਾਂਜੀ ਉਹ ਤੋਂ ਇੱਕ ਅਸੀਂ ਇੱਥੇ ਪਸੂਆ ਚਾਰੇ ਜੂੜੀ ਰੋਸ ਸਾਹਿਬ ਜੀ ਦੁਆਰਾ ਤੁਹਾਨੂੰ ਇੱਕ ਵਿਚਾਰਾ ਭੇਜ ਦਿੰਦੇ ਆ ਤੁਹਾਡੇ ਕੋਲ ਹਾਂਜੀ ਤੇ ਤੂੰ ਹੀ ਭੇਜ ਵਿਚਾਰਾ ਭੇਜ ਦਿੰਦਾ ਸਾਰਾ ਪੰਨ ਬਣਾ ਜਾਵੇ ਤੁਹਾਨੂੰ ਬਹੁਤ ਸਿਕਾਦੀ ਹੈ ਤੇ ਇੱਕ ਸਰਪੰਦੇ ਸੁਨਾਮ ਪਰਪਰਾ ਤੇ ਕੁੜੀਆਂ ਬੈਠੀ ਜਵਾਨਾ ਸ਼ਾਦੀ ਕਰਦੀ ਸੀ ਤੇ ਸਿਹਤ ਆਖੀ ਪੀਦੀ ਕਰੋ ਜੀ ਕੋਈ ਹੈਲਪ ਮਜੀ ਕੀਤੀ ਜਾਵੇ ਸਹਤਾ ਬੀਵੀ ਛੱਡ ਲੋ ਕੀ ਕਰਦੇ ਆਂ ਜੀ ਪਾਦਰ ਹੈ ਉਹ ਅੱਗੇ ਵੀ ਇਹ ਦੋਤੇ ਸਾਨੂੰ ਬਹੁਤ ਮਾਣ ਹੈ ਤੇ ਹੁਣ ਵੀ ਉਹ ਸਾਨੂੰ ਦੋਤੇ ਤੇ ਮਾਣ ਹੈ ਸਾਡੀ ਸੁਨਾਹੀ ਹੋਣੀ ਚਾਹੀਦੀ ਸਾਡੇ ਘਰ ਪਰ ਪਰਿਵਾਰ ਬਹੁਤ ਦੁਖੀ ਹੋ ਰਿਹਾ ਹੈ ਦੋਪਾ ਆਇਆ ਸੀ ਜੀ ਨਾ ਜੀ ਨਹੀਂ ਰਿਹਾ ਜੀ ਸਾਨੂੰ ਇੱਕ ਟਾਈਮ ਦੀ ਰੋਟੀ ਮਿਲਦੀ ਤੇ ਅਸੀਂ ਵੰਡ ਕੇ ਉਹ ਚਾਮ ਸਵੇਰੇ ਪੇਈ ਖਾਦੇ ਅੱਜ ਵੀ ਸਾਨੂੰ ਰਾਤ ਦੇ ਪੁਲਕੇ ਆਏ ਨੇ ਅਸੀਂ ਉਹ ਖਾ ਲਏ ਨੇ ਸਾਡੇ ਕੋਈ ਘਰ ਤੇ ਮਾੜੇ ਹਾਲਾਤ ਨੇ ਇੱਕ ਇੱਕ ਮਿੰਟ ਲੰਗਰ ਸਵਾਦੀ ਜੀ ਲੰਗਰ ਤਾਂ ਅਸੀਂ ਹੁਣ ਹਟਾ ਮਹਾਵਨਾ ਨੇ ਦੋ ਤਾਂ ਜਿੱਤਨਾ ਖਾਂਦੇ ਪੈ ਬਸ ਕਿ ਹਾਨੂੰ ਸਾਡੀ ਫਸਲਾਂ ਦੀ ਕੀਮਤ ਤੇ ਬੰਨ ਪਾਉਣਾ ਚਾਹੀਦਾ ਬੰਨ ਆਪਣੇ ਆਪ ਲਾਉਣਾ ਪੈਣਾ ਕਿ ਕਿਵੇਂ ਇਹ ਤਾਂ ਗਵਰਨਮੈਂਟ ਦੇ ਲਾਉਣਾ ਕੀ ਇਹ ਪਾਵੇਗਾ ਕਿੰਨਾ ਕਿੰਨਾ ਲੰਬਾ ਬੰਨ ਬੰਨ ਤਾਂ 4 ਕਿਲੋਮੀਟਰ ਦਾ ਖਾਣੇ ਏਰੀਆ ਹੀ ਤਾਂ ਬੰਨਦਾ ਹੀ ਹੈ ਉਸ ਤੋਂ ਅੱਗੇ ਤਾਂ ਫਿਰ ਕਿਹੜਾ ਆ ਆਪ ਕੋਲ ਅੱਛਾ ਰੋਡ ਤੋਂ ਰੁੜ ਕੇ ਬੰਨ ਸਰ ਹਾਂਜੀ ਬੰਨ ਨਹੀਂ ਨਹੀਂ ਜੀ ਜਦੋਂ ਪਾਣੀ ਆਉਂਦਾ ਨਹੀਂ ਨਹੀਂ ਅੱਛਾ ਜਦੋਂ ਪਾਣੀ ਆਉਂਦਾ ਆਪਣੇ ਆਪ ਹੋ ਜਾਂਦਾ ਤੇ ਆਇਆ ਕੱਚੀਆਂ ਜ਼ਮੀਨਾਂ ਸਰਕਾਰ ਆਪਣੀ ਬੜੀ ਕਿਹੜੇ ਕੱਚੀਆਂ ਜੀ ਫਿਰ ਸੀਮੈਂਟ ਸੀਮੈਂਟ ਦਾ ਅੱਪਾ ਪੂਰਾ ਕਨਕ੍ਰੀਟ ਕਰਦਾ ਨਹੀਂ ਜਿਹੜਾ ਆਪਣਾ ਖੌਨੇ ਵਾਲਾ ਸਾਰਾ ਪੱਕਾ ਇਹਦਾ ਦੂਜੀ ਜਿੰਨੀਆਂ ਥੋੜੀ ਕੱਚੀ ਜ਼ਮੀਨਾਂ ਹੈ ਜਿਸ ਦਿਨ ਸਰਕਾਰ ਆਪਣੀ ਆ ਗਈ ਇਹ ਹਫ਼ਤੇ ਦੇ ਅੰਦਰ ਸਾਰੇ ਇੱਕ ਹਫ਼ਤੇ ਵਿੱਚ ਮੈਂ ਪੂਰਾ ਕਰ ਦਿਆਂਗਾ ਆਪਣੇ ਸਾਰੇ ਹੋਰ ਬੰਤੀਏ ਤੇ ਅਸਪਾਸ ਜਿਹੜੇ ਕਨੈਕਸ਼ਨ ਇਹਨਾਂ ਨੇ 2007 ਵਿੱਚ ਟੂਰ ਕਨੈਕਸ਼ਨ ਕੱਢੇ ਸੀ ਸਾਡੇ ਕੱਢੇ ਦਮਾਨ ਨੋਰਸ ਘਰੇ ਆ ਗਏ ਜਦੋਂ ਅਸੀਂ ਕੀਮਤ ਭਰਨ ਲੱਗੇ ਤਾਂ ਸਾਨੂੰ ਕਹਿੰਦੇ ਥੋੜੀਆਂ ਜ਼ਿਕਰਤੋਰੀਆਂ ਨੇ ਪਹਿਲੇ ਆਪਣੀ ਲਗਨ ਨੂੰ ਰੱਦ ਕਰ ਦਿੱਤਾ। ਹੁਣ ਪੂਰਾ ਸਾਰਾ ਟਾਂਚਾ ਠੀਕ ਹੁੰਦਾ ਜੀ। ਜਿਹੜੇ ਕਬਜ਼ਾ ਜਿਹਦੇ ਐ ਉਹਦੇ ਨਾਂ ਤੇ ਆਪਾਂ ਇੱਕ ਮਹੀਨਾ ਕਰਾਂ। ਸਭ ਕੱਚੀ ਪੱਕੀ ਵਾਲੇ ਪ੍ਰਨਾਕਸ਼ਰ ਮਿਲਣਾ ਚਾਹੀਦਾ। ਪੱਕਾ ਬਿਲਕੁਲ। ਹੋਰ ਕੀ ਆ? ਇਹ ਹੀ ਆਪਣੀ ਪਾਰਟੀ ਜਿਹੜੀ ਅਸਲ ਆਪਾਂ ਬੋਲ ਗਏ ਤਾਂ ਧੋਖਰਾ ਖਾ ਰਹੇ ਆ। ਮਲਾਦਾ ਰੰਗ ਦੇ। ਉਹ ਰਾਮਾ ਨੂੰ ਕੋਈ ਪਾਇਆ ਨਹੀਂ ਆਂਦਾ। ਕੋਲਾ ਸਰ ਬਾ ਪੂਰਾ ਥਾਰੀਆਂ ਐ ਨਾ ਬੜਾ ਆਇਆ ਬਾਪੂ ਨੇ ਬਣਾਈਆਂ ਨੇ ਬੜਾ ਕੰਮ ਕੀਤਾ ਪੱਕੀ ਜ਼ਮੀਨ ਉਹਨੇ ਕੀਤੀ ਸਾਰਾ ਕੁਝ ਉਹਨੇ ਕੀਤਾ ਤੇ ਕਰਜ਼ਾ ਚੜਾ ਹੈਗਾ ਉਹ ਮਾ ਖੋ ਜਾਂਦੇ ਤੇ ਸਾਰਾ ਕੁਝ ਉਹਦੇ ਦਾ ਬਾਕੀ ਆਪਣੀ ਸਰਕਾਰ ਆ ਜੀ ਨਾ ਮੇਰੇ ਪੰਜਾਬ ਵਿੱਚ ਇੱਕ ਵੀ ਮਤਨੋਂ ਕੱਚਾ ਨਹੀਂ ਜੜੂ ਆਇਆ ਪਰ ਪਹਿਲੇ ਮੈਸਜ ਵਿੱਚ ਸੜਕਾਂ ਬਣਾਈਆਂ ਛੋਟੀਆਂ ਸੜਕੀਆਂ ਹੁਣ ਛੋਟੇ ਵੀ ਇੱਕ ਰੀਤ ਇੱਕ ਘਰ ਜਰੂਰ ਹੋਊਗਾ ਬਾਕੀਆਂ ਬੜੀਆਂ ਹੋਣ ਭਗਵਾਨਤ ਮਾਨ ਉਥੇ ਨਾਟਕ ਬਾਣ ਮਾਰ ਤੇ ਬੈਠਾ ਆ ਉਸਤੇ ਆਂਦਾ ਦੂਜਾ ਸਰਕਾਰੀ ਅਧਿਵਤਾਲ ਹੈ ਆਂਦਾ ਮੈਂ ਮੋਦੀ ਨਾ ਜਾਵਾ ਤਾਂ ਕਿੱਥੇ ਮੋਦੀ ਨਾ ਗਈ ਕੋਈ ਮੋਦੀ ਨਾ ਨਹੀਂ ਗਿਆ ਹੈ ਜੀ ਉਥੇ ਜਾਵਣ ਨੀ ਕੋਈ ਦਿੱਤਾ ਉਹਲੇ ਛਾਲ ਕਰ ਤੇ ਪੀਆਰੀ ਵਿੱਚ ਸਰੋ ਫਿਰ ਮੈਂ ਕਰਦਾ ਤੇ ਆਪਣੇ ਕਮਰਿਆਂ ਦਾ ਵੀ ਕਰਨਾ ਹੈ